ਰਾਗ ਸੂਹੀ ਛੰਤ ਮਹੱਲਾ ਚੌਥਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਵਹੁ ਸੰਤ ਜਨਹੁ ਗੁਣ ਗਾਵਹਿ ਗੋਵਿੰਦ ਕੇਰੇ RAM। ਗੁਰਮੁਖ ਮਿਲ ਰਹੀਐ ਘਰ ਵਾਜਹਿ ਸ਼ਬਦ ਘਨੇਰੇ RAM। ਗੁਰਮੁਖ ਮਿਲ ਰਹੀਐ ਘਰ ਵਾਜਹਿ ਸ਼ਬਦ ਘਨੇਰੇ RAM। ਸ਼ਬਦ ਘਨੇਰੇ ਹਰ ਪ੍ਰਭ ਤੇਰੇ।
ਸ਼ਬਦ ਘਨੇਰੇ ਹਰ ਪ੍ਰਭ ਨੇਰੇ। ਸਾਧ ਸੰਗਤ ਜੀ, ਇਹ ਪਾਠ ਅੰਤਰ ਵੱਖੋ ਵੱਖਰੇ ਸਰੂਪਾਂ ਵਿੱਚ ਆਉਂਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਿੱਚ ਅੱਜ ਵੀ ਤੇ ਪੁਰਾਤਨ ਸਰੂਪਾਂ ਦੇ ਵਿੱਚ ਵੀ ਇਹ ਪਾਠ ਭਾਈ ਬੰਨੋ ਜੀ ਵਾਲੇ ਸਰੂਪ ਤੋਂ ਆਉਂਦਾ ਹੈ, ਭਾਈ ਬੰਨੋ ਜੀ ਦੀ ਬੀੜ ਤੋਂ। ਦਮਦਮੀ ਸਰੂਪ ਵਿੱਚ ਨੇਰੇ ਪਾਠ ਹੈ। ਇਉਂ ਇਹ ਦੋਵੇਂ ਹੀ ਪਾਠ ਪ੍ਰਚਲਿਤ ਨੇ। ਸ਼ਬਦ ਘਨੇਰੇ ਹਰ ਪ੍ਰਭ ਤੇਰੇ ਵੀ ਹੈ ਤੇ ਸ਼ਬਦ ਘਨੇਰੇ ਹਰ ਪ੍ਰਭ ਨੇਰੇ ਵੀ ਹੈ। ਜਥੇ ਵਿੱਚ ਪੁਰਾਤਨ ਤੌਰ ਤੇ ਪਾਠ ਨੇਰੇ ਕੀਤਾ ਜਾਂਦਾ ਹੈ। ਸ਼ਬਦ ਘਨੇਰੇ ਹਰ ਪ੍ਰਭ ਨੇਰੇ, ਤੂੰ ਕਰਤਾ ਸਭ ਥਾਈ। ਤੇਰੇ ਵੀ ਛਪਿਆ ਹੁੰਦਾ ਹੈ, ਜ਼ਿਆਦਾਤਰ ਤੇਰੇ ਛਪਿਆ ਹੁੰਦਾ ਹੈ, ਪਰ ਪੁਰਾਤਨ ਜਿਹੜਾ ਹੈ ਦਮਦਮੀ ਸਰੂਪ ਦੇ ਮੁਤਾਬਕ ਉਹ ਨੇਰੇ ਪਾਠ ਹੈ ਜੀ।
ਸ਼ਬਦ ਘਨੇਰੇ ਹਰ ਪ੍ਰਭ ਨੇਰੇ, ਤੂੰ ਕਰਤਾ ਸਭ ਥਾਈ। ਅਹਨਿਸ ਜਪੀ ਸਦਾ ਸਾਲਾਹੀ, ਸਾਚ ਸ਼ਬਦ ਲਿਵ ਲਾਈ। ਅਨਦਿਨ ਸਹਿਜ ਰਹੈ ਰੰਗ ਰਾਤਾ, RAM ਨਾਮ ਰਿਦ ਪੂਜਾ। ਨਾਨਕ ਗੁਰਮੁਖ ਏਕ ਪਛਾਣੈ, ਅਵਰ ਨਾ ਜਾਣੈ ਦੂਜਾ। ਸਭ ਮਹਿ ਰਵ ਰਹਿਆ, ਸੋ ਪ੍ਰਭ ਅੰਤਰ ਜਾਮੀ RAM। ਗੁਰ ਸ਼ਬਦ ਰਵੈ ਰਵ ਰਹਿਆ, ਸੋ ਪ੍ਰਭ ਮੇਰਾ ਸੁਆਮੀ RAM। ਪ੍ਰਭ ਮੇਰਾ ਸੁਆਮੀ ਅੰਤਰ ਜਾਮੀ, ਘਟ ਘਟ ਰਵਿਆ ਸੋਈ। ਗੁਰਮਤਿ ਸਚ ਪਾਈਐ ਸਹਿਜ ਸਮਾਈਐ, ਤਿਸ ਬਿਨ ਅਵਰ ਨਾ ਕੋਈ।
ਸਹਜੇ ਗੁਣ ਗਾਵਾ,
ਸਹਜੇ ਗੁਣ ਗਾਵਾ ਜੇ ਪ੍ਰਭ ਭਾਵਾ, ਆਪੇ ਲਏ ਮਿਲਾਏ। ਨਾਨਕ ਸੋ ਪ੍ਰਭ ਸਬਦੇ ਜਾਪੈ, ਅਹਨਿਸ ਨਾਮ ਧਿਆਏ।
ਨਾਨਕ ਸੋ ਪ੍ਰਭ ਸਬਦੇ ਜਾਪੈ। ਹਾਂਜੀ, ਠੀਕ ਹੈ।
ਨਾਨਕ ਸੋ ਪ੍ਰਭ ਸਬਦੇ ਜਾਪੈ, ਅਹਨਿਸ ਨਾਮ ਧਿਆਏ। ਇਹੋ ਜੱਗੋ ਦੁੱਤਰ ਮਨਮੁਖ ਪਾਰ ਨਾ ਪਾਈ RAM। ਅੰਤਰੇ ਹਉ ਮੈਂ ਮਮਤਾ, ਕਾਮ ਕ੍ਰੋਧ ਚਤੁਰਾਈ RAM।
ਅੰਤਰ ਚਤੁਰਾਈ ਥਾਇ ਨਾ ਪਾਈ, ਬਿਰਥਾ ਜਨਮ ਗਵਾਇਆ। ਜਮ ਮਗ ਦੁਖ ਪਾਵੈ ਚੋਟਾਂ ਖਾਵੈ, ਅੰਤ ਗਿਆ ਪਛਤਾਇਆ। ਬਿਨ ਨਾਵੈ ਕੋ ਬੇਲੀ ਨਾਹੀ, ਪੁੱਤ ਕੁਟੰਬ ਸੁਤ ਭਾਈ। ਨਾਨਕ ਮਾਇਆ ਮੋਹ ਪਸਾਰਾ, ਆਗੈ ਸਾਥ ਨਾ ਜਾਈ। ਹਉ ਪੂਛਉ ਆਪਣਾ ਸਤਿਗੁਰ ਦਾਤਾ, ਕਿਨ ਬਿਧ ਦੁੱਤਰ ਤਰੀਐ RAM। ਸਤਿਗੁਰ ਭਾਇ ਚੱਲੋ, ਜੀਵਤਿਆ ਇਵ ਮਰੀਐ RAM। ਜੀਵਤਿਆ ਮਰੀਐ ਭਉ ਜਲ ਤਰੀਐ, ਗੁਰਮੁਖ ਨਾਮ ਸਮਾਵੈ। ਪੂਰਾ ਪੁਰਖ ਪਾਇਆ ਵਡ ਭਾਗੀ, ਸਚ ਨਾਮ ਲਿਵ ਲਾਵੈ। ਮਤ ਪ੍ਰਗਾਸ ਭਈ ਮਨ ਮਾਨਿਆ, RAM ਨਾਮ ਵਡਿਆਈ। ਨਾਨਕ ਪ੍ਰਭ ਪਾਇਆ ਸ਼ਬਦ ਮਿਲਾਇਆ, ਜੋਤੀ ਜੋਤ ਮਿਲਾਈ। ਸੂਹੀ ਮਹੱਲਾ ਚੌਥਾ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਹਉ
ਬੁਝ ਪੋਲਾ ਕਰਨਾ, ਬੁੱਝ ਨਹੀਂ ਕਹਿਣਾ। ਮੇਰੀ ਤ੍ਰਿਸ਼ਨਾ ਬੁਝ ਗਈਆਸੇ, ਗਈਆਸੇ ਪਾਠ ਇਕੱਠਾ ਹੈ। ਦੂਸਰੇ ਅਰਥਾਂ ਵਿੱਚ ਗਈ ਆਸੇ ਵੱਖਰਾ ਵੱਖਰਾ ਕਰਦੇ ਨੇ, ਮੁੱਖ ਤੌਰ ਤੇ ਗਈਆਸੇ ਪਾਠ ਇਕੱਠਾ ਹੀ ਕਰਦਾ ਜੀ।
ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਹਉ ਮਨ ਤਨ ਦੇਵਾ ਸਤਿਗੁਰੈ, ਮੈਂ ਮੇਲੇ ਪ੍ਰਭ ਗੁਣ ਤਾਸੇ। ਧੰਨ ਧੰਨ ਗੁਰੂ ਵੱਡ ਪੁਰਖ ਹੈ, ਮੈਂ ਦਸੇ ਹਰ ਸਾਬਾਸੇ। ਵਡ ਭਾਗੀ ਹਰ ਪਾਇਆ, ਜਨ ਨਾਨਕ ਨਾਮ ਵਿਗਾਸੇ। ਗੁਰ ਸੱਜਣ ਪਿਆਰਾ ਮੈਂ ਮਿਲਿਆ, ਹਰ ਮਾਰਗ ਪੰਥ ਦਸਾਹਾ। ਘਰ ਆਵਹੁ ਚਿਰੀ ਵਿਛੁੰਨਿਆ, ਮਿਲ ਸ਼ਬਦ ਗੁਰੂ ਪ੍ਰਭ ਨਾਹਾ। ਹਉ ਤੁਝ ਬਾਝੋ ਖਰੀ ਉਡੀਣੀਆ, ਜਿਉ ਜਲ ਬਿਨ ਮੀਨ ਮਰਾਹਾ। ਵਡ ਭਾਗੀ ਹਰ ਧਿਆਇਆ, ਜਨ ਨਾਨਕ ਨਾਮ ਸਮਾਹਾ। ਮਨ ਦਹਿ ਦਿਸ ਚਲ ਚਲ ਭਰਮਿਆ, ਮਨ ਮੁਖ ਭਰਮ ਭੁਲਾਇਆ। ਨਿਤ ਆਸਾ ਮਨ ਚਿਤਵੈ, ਮਨ ਤ੍ਰਿਸ਼ਨਾ ਭੁਖ ਲਗਾਇਆ। ਅਨਤਾ ਧਨ ਧਰ ਦੱਬਿਆ।
ਅਨਤਾ ਧਨ ਧਰ ਦੱਬਿਆ, ਫਿਰ ਬਿਖ ਭਾਲਣ ਗਿਆ। ਅਨਤਾ, ਇਹਨੂੰ ਅੰਤਾ ਨਹੀਂ ਬੋਲ ਜਾਣਾ। ਅਨਤਾ ਧਨ ਧਰ ਦੱਬਿਆ, ਫਿਰ ਬਿਖ ਭਾਲਣ ਗਿਆ। ਗਿਆ ਨਹੀਂ ਬੋਲਣਾ, ਗਿਆ ਬੋਲਣਾ ਹੈ।
ਹਾਂਜੀ।
ਅਨਤਾ ਧਨ ਧਰ ਦੱਬਿਆ, ਫਿਰ ਬਿਖ ਭਾਲਣ ਗਿਆ। ਜਨ ਨਾਨਕ ਨਾਮ ਸਲਾਹੇ ਤੂੰ, ਬਿਨ ਨਾਵੈ ਪਚ ਪਚ ਮੋਇਆ। ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ। ਮੇਰਾ ਹਿਰਦੈ ਸੁਧ ਬੁੱਧ ਵਿਸਰ ਗਈ, ਮਨ ਆਸਾ ਚਿੰਤ ਵਿਸਾਰਿਆ। ਮੈਂ ਅੰਤਰ ਵੇਦਨ ਪ੍ਰੇਮ ਕੀ, ਮੈਂ ਅੰਤਰ ਵੇਦਨ ਪ੍ਰੇਮ ਕੀ, ਗੁਰ ਦੇਖਤ ਮਨ ਸਾਧਾਰਿਆ। ਵਡ ਭਾਗੀ ਪ੍ਰਭ ਆਏ ਮੇਲ, ਜਨ ਨਾਨਕ ਖਿਨ ਖਿਨ ਵਾਰਿਆ। ਸੂਹੀ ਛੰਤ ਮਹੱਲਾ ਚੌਥਾ। ਮਾਰੇਹ ਸੋ ਵੇ ਜਨ ਹਉ ਮੈਂ ਵਿਖਿਆ, ਜਿਨ ਹਰ ਪ੍ਰਭ ਮਿਲਣ ਨਾ ਦਿੱਤੀਆ।
ਮਾਰੇਹ ਸੋ ਵੇ ਜਨ ਹਉਮੈ ਵਿਖਿਆ, ਜਨ ਤੇ ਜਮਕ ਵਿਖਿਆ ਤੇ ਵਿਸਰਾਮ। ਜਿਨ ਹਰ ਪ੍ਰਭ ਮਿਲਣ ਨਾ ਦਿੱਤੀਆ, ਪ੍ਰਭ ਤੇ ਜਮਕ ਹੈ। ਮਾਰੇਹ ਸੋ ਵੇ ਜਨ ਹਉਮੈ ਵਿਖਿਆ, ਜਿਨ ਹਰ ਪ੍ਰਭ ਮਿਲਣ ਨਾ ਦਿੱਤੀਆ।
ਮਾਰੇਹ ਸੋ ਵੇ ਜਨ ਹਉ ਮੈਂ ਵਿਖਿਆ, ਜਿਨ ਹਰ ਪ੍ਰਭ ਮਿਲਣ ਨਾ ਦਿੱਤੀਆ। ਦੇਹ ਕੰਚਨ ਵੇ ਵੰਨੀਆ, ਇਨ ਹਉਮੈ ਮਾਰ ਵਿਗੁਤੀਆ। ਮੋਹ ਮਾਇਆ ਵੇ ਸਭ ਕਾਲਖਾ, ਇਨ ਮਨਮੁਖ ਮੂੜ ਸਜੁਤੀਆ। ਜਨ ਨਾਨਕ ਗੁਰਮੁਖ ਉਬਰੇ, ਗੁਰ ਸਬਦੀ ਹਉਮੈ ਛੁੱਟੀਆ। ਵਸ ਆਣਿਓ ਵੇ ਜਨ ਇਸ ਮਨ ਕਉ, ਮਨ ਬਾਸੇ ਜਿਉ, ਮਨ ਬਾਸੇ ਜਿਉ ਨਿਤ ਭਉਦਿਆ, ਦੁਖ ਰੈਣ ਵੇ ਵਿਹਾਣੀਆ।
ਮਨ ਬਾਸੇ ਜਿਉ ਨਿਤ ਭੌਂਦਿਆਂ, ਬਹੁਤ ਸੋਹਣਾ ਵਿਸਰਾਮ ਹੈ। ਬਾਸਾ ਇੱਕ ਬਾਜ ਦੀ ਕਿਸਮ ਦਾ, ਬਾਜ ਦਾ ਹੀ ਸਮਝੋ ਇੱਕ ਰੂਪ ਹੈ। ਜੇ ਬਾਜ ਸ਼ਿਕਾਰੀ ਪੰਛੀ ਹੈ ਤੇ ਉਹਦੇ ਨਾਲ ਹੋਰ ਵੀ ਉਸ ਕਿਸਮ ਦੇ ਬਾਜ, ਤੁਰਮਤੀ, ਬਹਿਰੀ, ਟੇਢੀ, ਬਾਜ ਬੱਚਾ, ਲਗੜ, ਝਗੜ, ਸੀ ਚਾਨਾ, ਇੱਦਾਂ ਦੇ ਬਹੁਤ ਸਾਰੇ ਹੁੰਦੇ ਹੈ। ਇੱਥੇ ਮਨ ਬਾਸੇ, ਪਹਿਲਾਂ ਮਹਾਰਾਜ ਨੇ ਵਸ ਆਣੇ ਹੋਵੇ ਜਨ ਇਸ ਮਨ ਕੋ। ਮਨ ਬਾਸੇ ਜਿਉ ਨਿਤ ਭੌਂਦਿਆ, ਬਾਸੇ ਦੀ ਤਰ੍ਹਾਂ, ਬਾਜ ਦੀ ਤਰ੍ਹਾਂ ਇਹ ਸ਼ਿਕਾਰੀ ਬਣਿਆ ਫਿਰਦਾ ਹੈ। ਜਿਹੜੇ ਪਾਸੇ ਕੋਈ ਪਦਾਰਥ ਸ਼ਿਕਾਰ ਦਿਸਦਾ ਹੈ, ਉਧਰ ਦੌੜਦਾ ਹੈ। ਮਨ ਬਾਸੇ ਜਿਉ ਨਿਤ ਭੌਂਦਿਆ। ਇਹਨੂੰ ਬਾਸੇ ਦਾ ਅਰਥ ਬਸ ਕਰਨਾ ਨਹੀਂ ਹੈ, ਬਸ ਪਹਿਲਾਂ ਹੀ ਆ ਚੁੱਕਾ ਹੈ। ਵਸ ਆਣੇ ਹੋਵੇ ਜਨ ਇਸ ਮਨ ਕੋ।
ਮਨ ਬਾਸੇ ਜਿਉ ਬਾਜ ਦੀ ਤਰ੍ਹਾਂ ਨਿਤ ਭੌਂਦਿਆ। ਹਾਂਜੀ।
ਵਸ ਆਣਿ ਵੇ ਜਨ ਇਸ ਮਨ ਕਉ, ਮਨ ਬਾਸੇ ਜਿਉ ਨਿਤ ਭਉਦਿਆ। ਦੁਖ ਰੈਣ ਵੇ ਵਿਹਾਣੀਆ, ਨਿਤ ਆਸਾ ਆਸ ਕਰਿਦਿਆ। ਗੁਰ ਪਾਇਆ ਵੇ ਸੰਤ ਜਨੋ, ਮਨ ਆਸ ਪੂਰੀ ਹਰ ਚਉਦਿਆ। ਜਨ ਨਾਨਕ ਪ੍ਰਭ ਦੇਹੁ ਮਤੀ, ਛੱਡ ਆਸਾ ਨਿਤ ਸੁਖ ਸੌਦਿਆ। ਸਾ ਧਨ ਆਸਾ ਚਿਤ ਕਰੇ RAM ਰਾਜਿਆ, ਹਰ ਪ੍ਰਭ ਸੇਜੜੀਐ ਆਈ। ਸਾ ਧਨ ਆਸਾ ਚਿਤ ਕਰੇ RAM ਰਾਜਿਆ, ਹਰ ਪ੍ਰਭ ਸੇਜੜੀਐ ਆਈ। ਮੇਰਾ ਠਾਕੁਰ ਅਗਮ ਦਇਆਲ ਹੈ RAM ਰਾਜਿਆ, ਕਰ ਕਿਰਪਾ ਲੇਹੁ ਮਿਲਾਈ। ਮੇਰਾ ਮਨ ਤਨ ਲੋਚਾ ਗੁਰਮੁਖੇ RAM ਰਾਜਿਆ, ਹਰ ਸਰਦਾ ਸੇਜ ਵਿਛਾਈ। ਜਨ ਨਾਨਕ ਹਰ ਪ੍ਰਭ ਭਾਣੀਆ RAM ਰਾਜਿਆ, ਮਿਲਿਆ ਸਹਿਜ ਸੁਭਾਈ। ਇਕਤ ਸੇਜੈ ਹਰ ਪ੍ਰਭੋ, ਇਕਤ ਸੇਜੈ ਹਰ ਪ੍ਰਭੋ RAM ਰਾਜਿਆ, ਗੁਰ ਦਸੇ ਹਰ ਮੇਲੇਈ। ਮੈਂ ਮਨ ਤਨ ਪ੍ਰੇਮ ਬੈਰਾਗ ਹੈ RAM ਰਾਜਿਆ, ਗੁਰ ਮੇਲੇ ਕਿਰਪਾ ਕਰੇਈ। ਹਉ ਗੁਰ ਵਿਟਹੁ ਘੋਲ ਘੁਮਾਇਆ RAM ਰਾਜਿਆ, ਜੀਉ ਸਤਿਗੁਰ ਆਗੈ ਦੇਈ। ਗੁਰ ਤੁਠਾ ਜੀਉ RAM ਰਾਜਿਆ, ਜਨ ਨਾਨਕ ਹਰ ਮੇਲੇਈ।